ਹੋ ਠੀਕ ਹੋ ਬਾਈ? ਮੈਂ ਆਪਣਾ ਬਾਈ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਬਾਈ ਨਾਲ ਇਹ ਆ ਘਟਨਾ ਹੋਈ ਆ ਅੱਜ, ਤੇ ਉਹ ਗੱਲ ਚੱਲੀ ਜਾਂਦੀ ਸੀ ਵੀ ਚਿੱਟਾ ਬੱਚੇ ਪੀਂਦੇ ਆ ਹਨਾ, ਚਿੱਟਾ ਪੀਂਦੇ ਆ, ਨਸ਼ਾ ਗੋਲੀਆਂ ਖਾਂਦੇ ਆ, ਤੇ ਬਾਈ ਨੇ ਪੋਸਟ ਦੀ ਗੱਲ ਦੱਸੀ ਅੱਜ ਸਾਨੂੰ, ਮੈਨੂੰ ਬਹੁਤ ਹਾਸਾ ਆਇਆ।
ਬਹੁਤ ਮਾੜਾ ਬਾਈ ਜੀ, ਚਿੱਟਾ ਬਹੁਤ ਮਾੜਾ ਗਾ ਵੀਰ। ਮੈਂ ਨਹੀਂ ਨਹੀਂ ਵੀਰ
ਮੈਂ ਬਾਈ ਨੂੰ ਕਿਹਾ ਸੁਣਾ ਤੂੰ ਯਾਰ ਹੁਣ ਦੱਸ।
ਬਾਬੇ, ਮੈਂ ਤੁਹਾਨੂੰ ਦੱਸਦਾ ਯਾਰ, ਮੈਂ ਆ ਜਿਹੜੇ ਕਈ ਵਾਰੀ ਆਪਣੇ ਹੁੰਦੇ ਨਾ ਜਿਹੜੇ ਉਹ ਕਹਿੰਦੇ ਨੇ ਸਰੀਰ ਉਹ ਉਹ ਕੰਡੇ ਤੇ ਵਜਨ ਦਾ ਤੋਲ ਕੇ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਂ ਤੇਰੇ ਸਰੀਰ 'ਚ ਬਾਈ ਫੈਟ ਵੱਧਦਾ, ਇਹਦੇ ਨਾਲ ਤੁਸੀਂ ਆਹ ਸਾਡੇ ਤੋਂ ਆਹ ਮੈਡੀਸਨ ਲਓ, ਆਹ ਲਓ।
ਹੂੰ ਹੂੰ ਹਾਂ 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 ਹੂੰ।
ਮੈਂ ਸਰ ਵੀਰੇ, ਮੈਂ ਕਿਹਾ ਇੱਕ ਪੋਸਤ ਐਸੀ ਚੀਜ਼ ਹੈ ਜਿਹੜੀ ਬਾਈ ਤੇਰੇ ਸਰੀਰ 'ਚ ਇੰਨੀ ਐਨਰਜੀ ਲਿਆ ਕੇ ਦਊਗੀ, ਪਤਾ ਲੱਗ ਜੂ ਬਾਈ ਵੀ ਪੋਸਤ ਖਾ ਕੇ ਬੰਦਾ ਕੰਮ ਕਰਦਾ ਹੈਗਾ।
ਉਹ ਕਿਵੇਂ ਬਈ?
ਆਮ ਤੁਸੀਂ ਦੇਖੋ ਬਾਈ, ਚਿੱਟਾ ਖਾ ਕੇ ਜਿਹੜਾ ਕਹਿੰਦਾ ਉਹ ਡਿੱਗਦਾ ਢਹਿੰਦਾ ਰਹਿੰਦਾ ਹੈਗਾ, ਉਹਦਾ ਕੋਈ ਫਾਇਦਾ ਨਹੀਂ ਬਾਈ ਜੀ।
ਹੂੰ
ਡਰਾਈਵਰ ਬੰਦਾ ਤੁਸੀਂ ਕਿਉਂ ਕਹਿੰਦੇ ਪੋਸਤ ਖਾਂਦਾ ਹੈਗਾ ਬਾਈ? ਉਹ ਬਾਈ ਉਹਦਾ ਜੀ ਕਰਦਾਗਾ ਵੀ ਮੈਂ ਮੈਂ ਕੰਮ ਕਰਾਂ ਕੰਮ ਕਰਾਂ।
ਹੂੰ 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 ਸਹੀ ਆ।
ਰਿਐਲਿਟੀ ਸਾਡੇ ਨਾ, ਮੈਂ ਬਠਿੰਡੇ ਸੀ ਖੜਦੇ, ਉੱਥੇ ਯਾਰ ਦੋਸਤ ਇਕੱਠੇ ਹੋਏ ਨੇ ਤੇ ਉੱਥੇ ਨਾ ਉਹ ਚੁੱਪ ਵਾਲੇ ਹੁੰਦੇ ਜਿਹੜੇ ਵਜਨ ਤੋਲ ਕੇ ਦੱਸਦੇ ਵੀ ਤੇਰੇ ਵਜਨ 'ਚ ਫੈਟ ਵੱਧਦਾ ਜਾਂ ਉਹ ਚੀਜ਼ ਵੱਧਦਾ।
ਹੂੰ ਹੂੰ
ਅਸੀਂ ਵੀ, ਮੈਂ ਤੇ ਮੁੰਡਾ ਮੇਰਾ ਯਾਰ ਦੋਸਤ ਸੀ, ਦੋਨਾਂ ਨੇ ਭਰਾ ਪੋਸਤ ਖਾ ਕੇ ਅਸੀਂ ਤੇ ਪੰਜ ਛੇ ਜਣੇ ਅਸੀਂ ਖੜੇ ਤੇ ਉਹ ਚੈੱਕ ਕਰਨ ਲੱਗੇ ਸਾਡੀ ਦੋਨ ਪਹਿਲਾਂ ਸਾਨੂੰ ਦੋਨਾਂ ਨੂੰ ਉਹਨੇ ਚੈੱਕ ਕੀਤਾ ਤੇ ਉਹ ਕਹਿੰਦੇ ਭਾਜੀ ਤੁਹਾਨੂੰ ਦਵਾਈ ਦੀ ਲੋੜ ਨਹੀਂ, ਤੁਸੀਂ ਬਿਲਕੁਲ ਫਿੱਟ ਹੋ।
ਠੀਕ ਹੈ। ਹੂੰ ਠੀਕ ਆ। ਓਕੇ।
ਮੈਂ ਕਿਹਾ ਫਿੱਟ? ਮੈਂ ਕਿਹਾ ਯਾਰ, ਮੈਂ ਕਿਹਾ ਉਸਤਾਦ, ਮੈਂ ਕਿਹਾ ਮੈਡਮ, ਮੈਂ ਕਿਹਾ ਮੇਰਾ ਪੇਟ ਵਧਿਆ ਹੋਇਆ। ਕਹਿੰਦੀ ਨਹੀਂ ਨਹੀਂ ਵੀਰ ਜੀ, ਕਹਿੰਦੀ ਅਸੀਂ ਤੜਕੇ ਜਾਂਦੇ ਉੱਥੇ ਤੋਰਾ ਫੇਰਾ ਬਹੁਤ ਕਰਦੇ ਆ।
ਨਹੀਂ ਤੂੰ ਕਸਰਤ ਕਰਦਾ ਹੋ ਕੋਈ ਕਿ ਨਹੀਂ ਕਰਦਾ ਕੋਈ? ਅੱਛਾ।
ਹੂੰ
ਉਹ ਮੈਂ ਕਿਹਾ ਬਾਬੇ ਨੇ ਸਿਰੇ ਹੀ ਲਾਤਾ ਯਾਰ। ਮੈਂ ਕਿਹਾ ਯਾਰ ਅਸੀਂ
ਹੂੰ
ਠੀਕ ਆ।
ਥੋੜਾ ਚਿਰ ਬੈਠ ਕੇ ਮੁੜ ਕੇ ਦੇਖਿਆ ਤੇ ਕਹਿੰਦਾ ਮੈਂ ਕਿਹਾ ਮੇਰੀ ਫੈਟ ਵੱਧ, ਮੈਂ ਪੇਟ ਵੱਧ। ਕਹਿੰਦੀ ਨਹੀਂ ਨਹੀਂ, ਤੁਹਾਡੇ 'ਚ ਕੋਈ ਪ੍ਰੋਬਲਮ ਨਹੀਂ, ਤੁਹਾਡਾ ਨਾਰਮਲ ਆ ਸਭ ਕੁਝ।
ਹੂੰ
ਸਾਡਾ ਤਿੰਨ ਮੁੰਡੇ ਹੋਰ ਸੀ ਭਰਾ, ਉਹ ਚੈੱਕ ਕਰਨ ਲੱਗ ਗਏ ਭਰਾ। ਉਹਨਾਂ 'ਚ ਭਰਾ ਕਿਸੇ ਨੇ ਕਹਿੰਦੇ ਤੇਰੇ 'ਚ ਫੈਟ ਵੱਧ ਆ, ਤੇਰੇ ਦਿਲ ਦੀ ਧੜਕਣ ਤੇਜ਼ ਹੁੰਦੀ ਆ।
ਠੀਕ ਆ। ਓਕੇ।
ਹੂੰ
ਅਸੀਂ ਭਰਾ ਬੈਠੇ, ਅਸੀਂ ਕਹੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਡਮ ਤੁਸੀਂ ਕਿੰਨੇ ਕੁ ਵਜੇ ਤੱਕ ਇੱਥੇ ਹੋ?
ਹਾਂ ਹਾਂ
ਉਹ ਕਹਿੰਦੀ ਤਿੰਨ ਘੰਟੇ ਇੱਥੇ ਆ। ਮੈਂ ਕਿਹਾ ਅਮਨ ਇਹਨਾਂ ਨੂੰ ਲੈ ਕੇ ਚੱਲੀਏ ਉੱਥੇ।
ਸਹੀ ਆ।
ਅਸੀਂ ਭਰਾ ਉਹਨਾਂ ਨੂੰ ਲੈ ਗਏ ਉਧਰ ਭਰਾ।
ਹਾਂ
ਅਸੀਂ ਜਾ ਕੇ ਭਰਾ ਉਹਨਾਂ ਨੂੰ ਡੇਢ ਡੇਢ ਕਾਰਡ ਪੋਸਤ ਦਾ ਖਵਾਤਾ ਬਈ।
ਠੀਕ ਆ।
ਪੋਸਤ ਦਾ ਖਵਾ ਕੇ ਅਸੀਂ ਕਿਹਾ ਮੈਡਮ ਬੜਾ ਹੁਣ ਚੈੱਕ ਕਰਿਓ।
ਹਾਂ ਹਾਂ
ਤੇ ਕਹਿੰਦੀ ਉਹ ਮੁੜ ਕੇ ਨਾ ਮਸ਼ੀਨ ਤੇ ਹੱਥ ਜੇ ਮਾਰੀ ਜਾਵੇ
ਹੂੰ ਹੂੰ
ਹੂੰ
ਐਂ ਕਰਕੇ। ਮੈਂ ਕੀ ਗੱਲ ਹੋ ਗਈ ਮਣੀ? ਕਹਿੰਦੀ ਬਿਲਕੁਲ ਨਾਰਮਲ ਆਈ ਜਾਂਦੇ, ਕਹਿੰਦੀ ਕੋਈ ਖੂਨ ਦਾ ਸਰਕਲ ਸੈੱਟ ਆ, ਦਿਲ ਦੀ ਧੜਕਣ ਸੈੱਟ ਆ, ਕੋਈ ਫੈਟ ਜ਼ਿਆਦਾ ਨਹੀਂ, ਕਹਿੰਦੀ ਵੀ ਸਰੀਰ ਬਿਲਕੁਲ ਨਾਰਮਲ ਆ।
ਹੂੰ ਹੂੰ ਹੂੰ
ਮੈਂ ਕਿਹਾ ਇਹ ਡੇਢ ਕਾਰਡ ਦਾ ਫੈਟ ਉਹ
ਅਸਰ ਆ।
ਫਾਇਦਾ
ਅਸਰ ਆਈ। ਮੈਂ ਕਿਹਾ
ਹਾਂ,
ਅਸਰ
ਤੁਹਾਡੀ ਮਸ਼ੀਨ ਫੇਲ ਕਰਤੀ ਡੇਢ ਕਾਰਡ ਨੇ, ਤੇ ਜਿਹੜਾ ਬੰਦਾ ਸੌ ਗ੍ਰਾਮ ਖਾਂਦਾ ਹੋਊਗਾ ਤੇ ਉਹਦੇ ਨਾਲ ਕੀ ਅਸਰ ਹੁੰਦਾ ਹੋਊਗਾ?
ਉਹਨੇ ਕੀ ਅਸਰ ਹੋਊਗਾ? ਸਹੀ ਗੱਲ ਆ ਉਸਤਾਦ।
ਕਹਿੰਦਾ ਮਤਲਬ ਵੀ ਜੇ ਪੋਸਟ ਸਹੀ ਹੈ, ਪੋਸਟ ਫੀਮ
ਹਾਂ,
ਹਾਂ ਖਾਓ।
ਖਾਓ ਤੇ ਜਿਹੜਾ ਜਿਹੜਾ ਬੰਦਾ ਨਾ ਕੋਈ ਜਿਹੜਾ ਬੰਦਾ
ਹੋਣਾ ਚੰਗਾ ਚਾਹੀਦਾ ਬਾਈ ਜੀ। ਮੈਂ ਸਾ ਮਿਲਾਵਟ ਵਾਲੇ ਜਿਵੇਂ ਕਈ ਵਾਰੀ ਪੋਸਤ ਦੇ ਵਿੱਚ ਐਸ ਆਰ ਗੋਲੀਆਂ ਮਿਲਾ ਕੇ ਦੇ ਦਿੰਦੇ ਆ ਬਾਈ ਜੀ,
ਹਾਂ
ਹਾਂ
ਉਹਦਾ ਬਾਈ ਸਾਈਡ ਇਫੈਕਟ ਹੀ ਸਾਈਡ ਇਫੈਕਟ ਆ। ਤੇ ਜਿਹੜਾ ਬਾਈ ਤੁਸੀਂ ਓਰੀਜਨਲ ਖਾਓਗੇ ਤਾਂ ਪਤਾ ਲੱਗੂਗਾ ਬਾਈ
ਗੇ
ਬਾਈ ਇਹ ਗੱਲ ਬਿਲਕੁਲ ਸੱਚੀ ਆ।
ਜੀ।
ਸੱਚੀ ਆ,
ਸੱਚੀ
ਜੇ ਕੋਈ
ਬੰਦੇ ਨਾਲ ਘਟਨਾ ਹੋਈ ਆ।
ਜਨਰਲ ਗੱਲ ਆ ਬਾਈ ਜੀ, ਆਪਾਂ ਗੱਪ ਨਹੀਂ ਮਾਰਦੇ। ਨਹੀਂ ਰੋਡ ਪਟੇਲ ਨਗਰ ਕੋਲੇ ਵੈਸ਼ਨੂ ਮਾਤਾ ਦਾ ਮੰਦਿਰ ਆ, ਉੱਥੇ ਮੈਂ ਤੁਹਾਨੂੰ ਪ੍ਰੂਫ ਦਿਖਾ ਦੂੰਗਾ ਬਾਈ ਜੀ।
ਨਹੀਂ, ਬਾਕੀ ਜੇ ਕਿਸੇ ਨੇ ਕਰਨਾ ਹੋਏ ਜਿਹੜੇ ਲਈ ਫਿਰਦੇ ਹੁੰਦੇ ਆ ਚੈੱਕ ਕਰਨਾ, ਤੁਸੀਂ ਚੈੱਕ ਕਰੋ, ਪਹਿਲਾਂ ਚੈੱਕ ਕਰਾਇਓ, ਤੁਸੀਂ ਬਾਅਦ ਚ ਚੈੱਕ ਕਰਾਇਓ।
ਉੱਥੇ ਚੈੱਕ ਕਰਾ ਸਕਦਾ ਬੰਦਾ, ਕਰਾ ਸਕਦੇ ਚੈੱਕ ਕਰਾਓ ਚੈੱਕ। ਮੈਂ ਸਾ ਬਿਲਕੁਲ ਬਿਲਕੁਲ ਹਾਂ, ਤੇ ਬਾਅਦ ਚੈੱਕ ਕਰਾਇਆ ਮੈਂ ਸਾ ਇੱਕ ਘੰਟੇ ਮਗਰੋਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਹੁਣ ਖਿੜ ਗਿਆ ਮਾਲ,
ਹਾਂ,
ਹੂੰ ਹੂੰ
ਉਸ ਤੋਂ ਉਸ ਵਿੱਚ ਚੈੱਕ ਕਰਾ ਕੇ ਦੇਖੋ ਬਾਈ, ਤੁਹਾਨੂੰ ਪਤਾ ਲੱਗ ਜੂਗਾ ਬਾਈ ਜੀ।
ਅਸੀਂ ਇਹ ਵੀਡੀਓ ਬਾਈ ਪਤਾ ਕੀ, ਜਿਹੜੇ ਨਵੇਂ ਮੁੰਡੇ ਆ ਨਾ, ਨਵੇਂ
ਮੈਂ ਸੇ
ਹਾਂ ਹਾਂ
ਮੁੰਡਿਆਂ ਵਾਸਤੇ ਵੀਡੀਓ ਇਹ, ਜਿਵੇਂ ਪੰਦਰਾਂ ਸੋਲਾਂ ਸਾਲਾਂ ਦੇ, ਤੇਰਾਂ ਸਾਲਾਂ ਦੇ ਹਨਾ ਬੱਚੇ, ਸਤਾਰਾਂ ਅਠਾਰਾਂ ਵੀਹ ਸਾਲਾਂ ਦੇ ਬੱਚੇ ਚਿੱਟਾ ਲਾਉਂਦੇ ਆ ਨਾ, ਜਿਹੜੇ ਗੋਲੀਆਂ ਖਾਂਦੇ ਆ, ਗਾਬਾ ਕੈਪਸੂਲ ਚੱਲਿਆ ਇੱਕ ਬਹੁਤ ਜ਼ਿਆਦਾ ਸਾਡੇ ਵਿੱਚ ਬਹੁਤ ਚੱਲਦਾ, ਇਹ ਬਹੁਤ ਮਾੜਾ ਬਈ, ਇਹ ਕਿਡਨੀ ਲੀਵਰ ਮਤਲਬ ਖਰਾਬ ਕਰ ਦਿੰਦਾ ਥੋੜੇ ਟਾਈਮ 'ਚ ਹੀ, ਇਹ ਪੰਜ ਸੱਤ ਸਾਲਾਂ 'ਚ
ਜਾਂ ਮੈਡੀਸਨ ਨਸ਼ਾ ਹੈ ਕੋਈ।
ਮੇਨ ਬਾਈ ਵੇਖਿਆ ਵੀ ਤਾਂ ਸਰਕਾਰ ਨੂੰ ਚਾਹੀਦਾ ਬਾਈ ਪੋਦ ਦੇ ਠੇਕੇ ਖੁੱਲ ਜਾਣ ਤੇ ਬਾਈ ਜੀ ਆਹ ਸਾਰਾ ਚਿੱਟਾ ਚੁੱਟਾ ਬੰਦ ਹੋ ਜਾਊਗਾ।
ਬੰਦੇ 'ਚ
ਮੈਂ ਸੌ ਚੋਂ ਬਾਈ ਪੰਜਾਹ ਪਰਸੈਂਟ ਨਾ ਫਰਕ ਪਵੇ ਤਾਂ ਤੂੰ ਬਾਂਸੇ ਨਾਈ ਨੂੰ ਪੰਜਾਹ ਰੁਪਏ ਦੇ ਕੇ ਮੇਰੀਆਂ ਮੁੱਛਾਂ ਤੇ ਮੇਰੀ ਦਾੜੀ ਸੈੱਟ ਕਰਾ ਦੀ।
ਬੰਦ ਹੋ ਜੀ ਬਿਲਕੁਲ। ਹੂੰ ਹੂੰ ਤੇ ਬਾਈ ਜੀ ਵੀਡੀਓ ਕਰਦੇ ਸ਼ੇਅਰ ਭਰਾ ਬਣ ਕੇ, ਠੀਕ ਹੈ ਬਾਈ ਜੀ, ਲਵ ਜੀ ਸਾਰਿਆਂ ਨੂੰ।